ਪਵਨ ਕੁਮਾਰ ਜੀ ਸਕੱਤਰ, ਜਿੰਨੇ ਵੀ EMPLOYEES ਬੈਠੇ ਹੋ ਜੰਡਿਆਲਾ ਗੁਰੂ ਦੇ ਬਿਜਲੀ ਘਰ ਦੇ ਵਿੱਚ, ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਜਲੀ ਵਿਭਾਗ ਜਿੰਨੇ ਕੁਸ਼ਲਤਾ ਪੂਰਵਕ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਚਲਾਇਆ, ਸਾਰੇ EMPLOYEES ਨੇ ਚਲਾਇਆ ਜੀ। ਜੇ ਆਪਾਂ ਕਹੀਏ ਇਹਦੇ ਵਿੱਚ ਮੰਤਰੀ ਜਾਂ ਕੋਈ ਜਿਹੜੀ ਮੈਨੇਜਮੈਂਟ ਆ ਉੱਪਰ ਦੀ, ਕੋਈ ਜ਼ਿਆਦਾ ਵਾਹ ਵਾਹ ਖੱਟ ਦੇ, ਇਹ ਤੇ ਕੋਈ ਗੱਲ ਨਹੀਂ ਆ, ਕਿਉਂਕਿ ਜੇ ਬਿਜਲੀ ਬੋਰਡ ਅੱਜ ਬਿਹਤਰ ਚੱਲ ਰਿਹਾ ਹੈ, ਵਧੀਆ ਜਨਰੇਸ਼ਨ ਹੋ ਰਹੀ ਆ, ਵਧੀਆ ਸਪਲਾਈ ਮਿਲ ਰਹੀ ਆ, ਨਿਰਵਿਘਨ ਸਪਲਾਈ ਮਿਲ ਰਹੀ ਆ, ਤੇ ਇਹਦਾ ਸਿਹਰਾ ਜਿਹੜਾ ਆ ਪੰਜਾਬ ਦੇ ਬਿਜਲੀ ਬੋਰਡ ਦੇ ਸਮੂਹ ਮੁਲਾਜ਼ਮਾਂ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ, ਬੜੀ ਮਿਹਨਤ ਦੇ ਨਾਲ ਇਸ ਵਿਭਾਗ ਦੇ ਵਿੱਚ ਕੰਮ ਕੀਤਾ ਤੇ ਤਾਂ ਹੀ ਅੱਜ ਸਾਨੂੰ ਇਹ ਦਿਨ ਵੇਖਣ ਨੂੰ ਮਿਲੇ ਕਿ ਅਸੀਂ ਨਿਰਵਿਘਨ ਬਿਜਲੀ ਸਪਲਾਈ ਦੇ ਸਕੇ ਹਾਂ, ਛੇ ਸੌ ਯੂਨਿਟ ਬਿਜਲੀ ਸਪਲਾਈ ਦੇ ਚੱਕ ਸਕੇ ਹਾਂ। ਔਰ ਤੁਸੀਂ ਪਿਛਲੇ ਦਿਨੀ ਖਬਰਾਂ ਵੀ ਪੜ੍ਹੀਆਂ ਹੋਣਗੀਆਂ ਕਿ ਜਿਹੜਾ ਪੱਚੀ ਛੱਬੀ ਦਾ ਜਿਹੜਾ ਰੈਗੂਲੇਟਰੀ ਕਮਿਸ਼ਨ ਸੀਗਾ, ਉਹਦੇ ਜਿਹੜੇ ਰਿਜ਼ਲਟ ਆਏ ਸੀਗੇ, ਜੋ ਉਹਨਾਂ ਨੇ ਜਿਹੜਾ ਅਧਿਐਨ ਕੀਤਾ ਸੀਗਾ, ਉਹਦੇ ਵਿੱਚ ਬਿਜਲੀ ਬੋਰਡ ਤਿੰਨ ਸੌ ਗਿਆਰਾਂ ਕਰੋੜ ਰੁਪਏ ਮੁਨਾਫੇ ਦੇ ਵਿੱਚ ਗਿਆ ਸੀਗਾ ਕਿ ਅਸੀਂ ਬਿਜਲੀ ਦੇ ਰੇਟ ਘਟਾਏ ਨੇ ਇੱਕ ਅਪ੍ਰੈਲ ਤੋਂ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਿਜਲੀ ਦੇ ਰੇਟ ਪੰਜਾਬ ਦੇ ਵਿੱਚ ਘਟੇ ਨੇ। ਜਿੱਥੋਂ ਤੱਕ ਤੁਸੀਂ ਗੱਲ ਕਰ ਰਹੇ ਸੀਗੇ ਬਲਪੁਰੀਆ ਸਾਹਿਬ ਕਿ ਇੱਕ ਡੈਥ ਕੇਸਿਸ ਵਾਲੀ ਪਾਲਿਸੀ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਬੰਦ ਕਰ ਦਿੱਤੀ ਗਈ ਸੀ, ਬੰਦ ਕਰ ਦਿੱਤੀ ਗਈ ਸੀ ਕਿ ਅਸੀਂ ਜੇ ਕੋਈ ਖੁਦਾ ਨਾ ਖਾਸਤਾ ਬਿਜਲੀ ਬੋਰਡ ਦਾ ਕੋਈ EMPLOYEE ਪੂਰਾ ਹੁੰਦਾ ਸੀਗਾ ਤੇ ਉਹਦੇ ਬੱਚਿਆਂ ਨੂੰ ਇੱਕੋ ਇੱਕ ਆਸ ਹੁੰਦੀ ਆ ਜੀ ਕਿ ਕੋਈ ਪੈਨਸ਼ਨ ਲੱਗ ਜੇ, ਕੋਈ ਬੱਚੇ ਨੂੰ ਅਗਾੜੀ ਨੌਕਰੀ ਮਿਲ ਜੇ ਤੇ ਪਰਿਵਾਰ ਚੱਲਦਾ ਰਹੇ। ਇਹ ਚੀਜ਼ ਜਿਹੜੀ ਸੀਗੀ ਇਹ ਦੋ ਹਜ਼ਾਰ ਦੋ ਦੇ ਵਿੱਚ ਬੰਦ ਕਰ ਦਿੱਤੀ ਗਈ। ਔਰ ਮਣੀ ਹੁਣ ਮੇਰੇ ਜੰਡਿਆਲੇ ਤੋਂ ਅਸੀਂ ਨਾ, ਇਹਨੇ ਮੁੰਡੇ ਨੇ ਮੇਰੇ ਕੋਲ ਆਉਣਾ, ਮੈਂ ਵੀ ਜਾਣਾ, ਤੇ ਇਹਨੇ ਹਮੇਸ਼ਾ ਕਹਿਣਾ ਜੀ ਦੇਖੋ ਸਾਡੇ ਨਾਲ ਮਤਲਬ ਧੱਕਾ ਹੋਇਆ ਕਿ ਸਿਰਫ ਇਸੇ ਵਿਭਾਗ ਦੇ ਵਿੱਚ ਹੀ ਬੰਦ ਕੀਤੀ ਸੀਗੀ, ਬਾਕੀ ਵਿਭਾਗਾਂ ਦੇ ਵਿੱਚ ਚੱਲਦੀ ਰਹੀ ਸੀ। ਸੋ ਮੈਂ ਉਦੋਂ ਕਿਹਾ ਕਹਿੰਦੇ ਰਹਿਣਾ, ਅਸੀਂ ਗੱਲਾਂ ਬਾਤਾਂ ਕਰਦੇ ਰਹਿਣਾ ਕਿ ਕੋਈ ਨਹੀਂ, ਜੇ ਸਰਕਾਰ ਆਊਗੀ ਤੇ ਆਪਾਂ ਆਵਾਜ਼ ਉਠਾਵਾਂਗੇ ਕਿ EMPLOYEES ਡੈਥ ਕੇਸਿਸ ਵਾਲੇ ਉਹਨਾਂ ਨੂੰ ਨੌਕਰੀ ਜਿਹੜੀ ਆ ਉਹ ਮਿਲੇ। ਸੋ ਪਰਮਾਤਮਾ ਨੇ ਇਹੋ ਜਿਹੀ ਵਿੱਧ ਬਣਾਈ, ਇਹੋ ਜਿਹਾ ਚੱਕਰ ਚੱਲਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਰੱਬ ਦੀ ਮਿਹਰ ਦੇ ਨਾਲ ਬਿਜਲੀ ਵਿਭਾਗ ਵੀ ਮੇਰੇ ਕੋਲੇ ਆ ਗਿਆ। ਤੇ ਫੇਰ ਤੇ ਮੈਂ ਮਣੀ ਨੂੰ ਉਸ ਦਿਨ ਕਹਿ ਤਾ, ਮਣੀ ਆਪਾਂ ਜਿਹੜੀਆਂ ਗੱਲਾਂ ਕਰਦੇ ਸੀ ਆਪਾਂ ਪੂਰੀਆਂ ਕਰਕੇ ਰਵਾਂਗੇ ਹੁਣ।
ਔਰ ਉਹਦੇ ਵਾਸਤੇ ਪਾਲਿਸੀ ਲਿਆਂਦੀ। ਚਲੋ, ਪਾਲਿਸੀ ਦੇ ਵਿੱਚ ਘਾਟਾਂ ਜਿਵੇਂ ਤੁਸੀਂ ਕਹਿ ਰਹੇ ਸੀਗੇ, ਉਹ ਗੱਲ ਹੈਗੀ ਆ, ਕਿਉਂਕਿ ਪਰਫੈਕਟ ਤੇ ਕੋਈ ਪਾਲਿਸੀ ਹੁੰਦੀ ਨਹੀਂ ਆ। ਕਿਸੇ ਤਰ੍ਹਾਂ ਦੇ ਕੋਈ ਨਾ ਕੋਈ ਹਮੇਸ਼ਾ ਹੀ ਉਹਦੇ 'ਚ ਇਹ ਹੁੰਦੇ ਨੇ, ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਹੌਲੀ ਹੌਲੀ ਪੂਰੀਆਂ ਹੋ ਜਾਂਦੀਆਂ ਨੇ। ਪਰ ਗੱਲ ਹੁੰਦੀ ਹੈ ਸ਼ੁਰੂਆਤ ਕਰਨ ਦੀ, ਵੀ ਇੱਕ ਇੱਕ ਰਸਤਾ ਜਿਹੜਾ ਆ ਉਹ ਖੋਲ੍ਹ ਦੇਣਾ। ਸੋ ਰਸਤਾ ਖੁੱਲ੍ਹਿਆ। ਅੱਜ ਤੁਸੀਂ ਕਹਿ ਰਹੇ ਹੋ ਬਾਰਾਂ ਸੌ EMPLOYEE ਉਹਦੇ ਵਿੱਚ ਭਰਤੀ ਹੋਇਆ। ਬਾਰਾਂ ਸੌ EMPLOYEES ਵਾਸਤੇ ਮੈਂ ਕਹਿੰਦਾ ਕਿੰਨਾ ਵੱਡਾ ਰਾਹ ਸੀਗਾ। ਔਰ ਉਹ ਬਾਈ ਸੌ ਬਾਰਾਂ ਸੌ ਨੂੰ ਦੇਖ ਕੇ ਹੁਣ ਜੇ ਥੋੜ੍ਹੀਆਂ ਬਹੁਤੀਆਂ ਕਮੀਆਂ ਨੇ, ਉਹ ਵੀ ਆਪਾਂ ਪੂਰੀਆਂ ਕਰ ਦੇਣੀਆਂ ਨੇ। ਸੋਲੇਸ਼ੀਅਮ ਜ਼ਿਆਦਾ ਆ ਜਾਂ ਵਿਆਜ ਦਰ ਜਿਹੜੀ ਆ ਉਹ ਜ਼ਿਆਦਾ, ਇਹਨੂੰ ਅਸੀਂ ਕੈਬਨਿਟ ਦੇ ਵਿੱਚ ਲਿਆਉਣਾ ਆ। ਮੈਂ ਤੁਹਾਨੂੰ ਪਹਿਲਾਂ ਵੀ ਸਾਰੇ ਜਥੇਬੰਦੀਆਂ ਨੂੰ ਭਰੋਸਾ ਦਵਾਇਆ ਕਿ ਇਹਨੂੰ ਹੋਰ ਵੀ ਜਿਹੜਾ ਆ ਉਹ ਘੱਟ ਕਰਾਂਗੇ, ਜੋ ਵੀ ਪੋਸੀਬਲ ਹੋਇਆ। ਜੇ ਅਸੀਂ ਇਹ ਕਰ ਸਕਦੇ ਹਾਂ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਜਿਹੜੀ ਪਾਲਿਸੀ ਬੰਦ ਪਈ ਸੀਗੀ, ਉਹਨੂੰ ਬਾਈ ਦੇ ਵਿੱਚ ਚਾਲੂ ਕਰ ਸਕਦੇ, ਤੇਈ ਦੇ ਵਿੱਚ ਜਾ ਕੇ, ਤੇ ਆਪਾਂ ਇਹ ਸੋਲੇਸ਼ੀਅਮ ਘਟਾਉਣਾ ਜਾਂ ਵਿਆਜ ਦਰ ਘਟਾਉਣੀ ਕੋਈ ਵੱਡੀ ਗੱਲ ਨਹੀਂ ਆ। ਇਹਨੂੰ ਆਪਾਂ ਇਹਦੇ 'ਚ ਲਿਆਵਾਂਗੇ।
ਸਤਿ ਸ੍ਰੀ ਅਕਾਲ।
ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਹਰ ਘਰ ਦੇ ਵਿੱਚ ਜਿਹੜੇ ਵੀ ਉਦੋਂ ਦੇ ਕੋਈ ਅਫੈਕਟਡ ਬੰਦੇ ਨੇ, ਜਿਹੜੇ ਜਿਨ੍ਹਾਂ ਨਾਲ ਧੱਕੇਸ਼ਾਹੀ ਕਵਾਂਗੇ ਜੀ ਇਹ, ਜਿਨ੍ਹਾਂ ਨਾਲ ਉਸ ਵੇਲੇ ਇਹ ਵਿਤਕਰੇ ਹੋਏ ਨੇ, ਧੱਕੇ ਚੱਲੇ ਨੇ, ਇਹਨੂੰ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਹੌਲੀ ਹੌਲੀ ਜਿਹੜਾ ਇੰਪਰੂਵ ਕਰੀਏ। ਸੋ ਮੈਂ ਪਾਲਿਸੀ ਅਸੀਂ ਬਣਾਈ ਵੀ ਹੋਈ ਆ। ਸੋ ਆਗਾਮੀ ਜਿਹੜੀਆਂ ਨੇ ਕੈਬਨਿਟ ਦੀਆਂ ਮੀਟਿੰਗਸ, ਉਹਨਾਂ ਦੇ ਵਿੱਚ ਆਪਾਂ ਲਿਆ ਕੇ ਤੇ ਮੇਰੇ ਵੱਲੋਂ ਵੱਧ ਤੋਂ ਵੱਧ ਰਾਹਤ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਜ਼ਰੂਰ ਜਾਰੀ ਰਹੂਗੀ। ਤੁਸੀਂ ਆਪਣੇ ਹੋ, ਮੈਂ ਵੀ EMPLOYEE ਰਿਹਾ, ਤੁਹਾਨੂੰ ਸਭ ਨੂੰ ਪਤਾ ਕਿ EMPLOYEE ਤੇ EMPLOYEE ਤੇ ਦਰਦ ਦਰਦ ਜਾਣਦਾ ਹੀ ਹੁੰਦਾ ਹੈ ਕਿ ਕੀ ਕਿੱਥੇ ਕਿਸ ਤਰ੍ਹਾਂ ਦੀ ਜਿਹੜੀ ਆ ਉਹ ਕਮੀ ਹੈਗੀ ਆ। ਸੋ ਮੈਂ ਤੁਹਾਨੂੰ ਇਹੋ ਹੀ ਵਿਸ਼ਵਾਸ ਦਵਾ ਸਕਦਾ ਕਿ ਆਗਾਮੀ ਜਿਹੜੀ ਕੈਬਨਿਟ ਆ, ਉਹਨਾਂ ਦੇ ਵਿੱਚ ਅਸੀਂ ਇਹ ਪਾਲਿਸੀ ਜਿਹੜੀ ਆ ਇਹਨੂੰ ਇੰਪਰੂਵ ਕਰਾਂਗੇ। ਬਾਕੀ ਮੇਰੇ ਵੱਲੋਂ EMPLOYEES federation ਚਾਹਲ ਨੂੰ ਬਹੁਤ ਬਹੁਤ ਵਧਾਈਆਂ, ਬੜਾ ਵਧ- ਵਧੀਆ ਤੁਸੀਂ ਕੰਮ ਕਰ ਰਹੇ ਹੋ। ਔਰ ਖਾਸ ਗੱਲ ਇਹ ਆ ਕਿ ਤੁਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੋ। ਇਹ ਬੜੀ ਵੱਡੀ ਗੱਲ ਹੁੰਦੀ ਹੈ। ਨਹੀਂ ਤਾਂ EMPLOYEES unions ਆਮ ਤੌਰ ਤੇ ਮੈਂ ਕਈ ਵਾਰੀ ਦੇਖਿਆ ਕਿ ਉਹ ਸਰਕਾਰ ਦੀ ਪ੍ਰਸ਼ੰਸਾ ਘੱਟ।